ਹੇ ਐਵਰੀਵਨ, ਸਵਾਗਤ ਹੈ ਜੀ ਆਪਣੇ ਚੈਨਲ ਵਿੱਚ। ਹਾਂਜੀ ਐਵਰੀਵਨ, ਅੱਜ ਦੀ ਰੈਸਪੀ ਹੈਗੀ ਕਰੇਲਿਆਂ ਦੀ, ਜੋ ਕਿ ਮੈਂ ਪਹਿਲੀ ਵਾਰੀ ਬਣਾ ਰਹੀ ਸੀ, ਮੰਮਾ ਮੈਨੂੰ ਦੱਸ ਰਹੇ ਸੀਗੇ। ਸੋ ਜਿੱਦਾਂ ਕਿ ਮੈਂ ਘਰ ਦੇ ਵੀ ਕੰਮ ਆਪਣਾ ਸਿੱਖ ਰਹੀ ਹਾਂ ਹੈ ਨਾ, ਤਾਂ ਇਸ ਕਰਕੇ ਕੁਛ ਸਬਜ਼ੀਆਂ ਮੈਨੂੰ ਬਣਾਉਣੀਆਂ ਆ ਗਈਆਂ ਨੇ, ਬਟ ਕੁਛ ਨਹੀਂ ਹੈ ਨਾ, ਤਾਂ ਉਹ ਮੰਮੀ ਮੈਨੂੰ ਦੱਸ ਰਹੇ ਨੇ ਹੌਲੀ ਹੌਲੀ ਕਰਕੇ, ਉਹ ਵੀ ਮੈਂ ਜਲਦੀ ਹੀ ਸਿੱਖ ਜਾਵਾਂਗੀ। ਸੋ ਬਾਕੀ ਇੱਧਰ ਦੇਖ ਸਕਦੇ ਹੋ ਤੁਸੀਂ, ਮੈਂ ਮੰਮੀ ਨਾਲ ਹੱਸ ਰਹੀ ਸੀ ਕਿਉਂਕਿ ਕਰੇਲੇ ਮੈਂ ਦੇਖ ਰਹੀ ਸੀ ਵੀ ਓਡਾ ਮੇਰਾ ਹੱਥ ਨਹੀਂ ਜਿੱਡੇ ਕਰੇਲੇ ਨੇ, ਅਤੇ ਇਹ ਛੋਟੇ ਛੋਟੇ ਹੁੰਦੇ ਆ ਨਾ ਕਰੇਲੇ, ਪਰ ਇਹ ਵੱਡੇ ਵੱਡੇ ਲਏ ਸੀਗੇ ਅਤੇ ਜਿਹਦੇ ਕਰਕੇ ਵੈਸੇ ਕੱਟ ਕੇ ਬਣਾਉਣੇ ਸੀਗੇ। ਸੋ ਤੁਸੀਂ ਦੇਖ ਸਕਦੇ ਹੋ, ਮੰਮੀ ਮੈਨੂੰ ਦੱਸ, ਕਿਉਂਕਿ ਮੈਂ ਪਹਿਲੀ ਵਾਰੀ ਇਹ ਕਰ ਰਹੀ ਸੀ। ਝੂਰੜ ਪਤਾ ਨਹੀਂ ਕੀ ਕਹਿੰਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਮੈਂ ਤਾਂ ਚੀਰਨਾ ਹੀ ਬੋਲੂੰਗੀ ਵੀ ਮੈਂ ਚੀਰ ਰਹੀ ਸੀਗੀ, ਅਤੇ ਪਹਿਲੀ ਵਾਰੀ ਮੈਂ ਇੱਦਾਂ ਕਰਕੇ ਕਰ ਰਹੀ ਸੀ, ਕਿਉਂਕਿ ਮੰਮੀ ਜਦੋਂ ਮੈਂ ਆਪਣਾ ਕੁਛ ਨਾ ਕੁਛ ਵਰਕ ਕਰਦੀ ਸੀ ਨਾ, ਆਪਣਾ ਜਦੋਂ ਕੋਰਸ ਕਰਨ ਜਾਂਦੀ ਹੁੰਦੀ ਸੀ, ਉਸ ਟਾਈਮ ਮੰਮੀ ਜਦੋਂ ਸਬਜ਼ੀ ਵਗੈਰਾ ਬਣਾਉਂਦੇ ਹੁੰਦੇ ਸੀਗੇ ਅਤੇ ਮੈਂ ਉਹਨਾਂ ਦੇ ਹੱਥ ਵੱਲ ਦੇਖੀ ਜਾਇਆ ਕਰਨਾ, ਪਰ ਮੈਂ ਅੱਜ ਖੁਦ ਪਹਿਲੀ ਵਾਰੀ ਟਰਾਈ ਕਰ ਰਹੀ ਸੀ। ਸੱਚੀ ਕਿਹਾ ਕਿਸੇ ਨੇ ਵੀ ਦੇਖਣਾ ਸੌਖਾ ਹੈ, ਪਰ ਜਦੋਂ ਆਪਾਂ ਕੰਮ ਕਰਦੇ ਹਾਂ ਨਾ, ਜਿਵੇਂ ਕਹਿੰਦੇ ਆ ਖਾਣਾ ਸੌਖਾ ਏ ਅਤੇ ਪਰ ਕਰਨਾ ਕੰਮ ਬਣਾਉਣਾ ਔਖਾ ਏ, ਹੈ ਨਾ, ਤਾਂ ਉੱਦਾਂ ਹੀ ਗੱਲ ਹੋਈ। ਮੰਮੀ ਮੈਨੂੰ ਨਾਲ ਨਾਲ ਬੋਲ ਰਹੇ ਸੀਗੇ ਕਿ ਖਾਣਾ ਖਾਣਾ ਸੌਖਾ ਏ ਅਤੇ ਹੁਣ ਕੰਮ ਵੀ ਕਰ। ਸੋ ਹਾਂਜੀ ਐਵਰੀਵਨ, ਇੱਧਰ ਆਪਣਾ ਮੈਂ ਕਰੇਲਿਆਂ ਨੂੰ ਨਾ, ਮੇਰੇ ਤੋਂ ਵਿੱਚ ਨਾ ਇੱਕ ਚੀਰ ਜਿਹਾ ਪਾਉਂਦੇ ਨੇ ਕਰੇਲਿਆਂ ਨੂੰ, ਚੁਰ ਚੁਰ ਚੁਰ, ਸੌਰੀ ਮੈਨੂੰ ਬੋਲਣਾ ਨਹੀਂ ਆ ਰਿਹਾ, ਵੀ ਜਿੱਦਾਂ ਇਹਨਾਂ ਨੂੰ ਮੈਂ ਛਿੱਲ ਲਿਆ ਚੰਗੀ ਤਰ੍ਹਾਂ ਹੈ ਨਾ, ਇਹਨਾਂ ਦੀਆਂ ਸਾਈਡਾਂ ਜਿਹੀਆਂ ਕਰ ਦਿੱਤੀਆਂ ਸਾਫ਼। ਸੋ ਇਹਦੇ ਵਿੱਚ ਮਸਾਲਾ ਪਾਉਣ ਦੇ ਲਈ ਨਾ ਵਿੱਚ ਚੀਰ ਜਿਹਾ ਪਾਉਂਦੇ ਆ, ਉਹ ਮੈਨੂੰ ਨਹੀਂ, ਮੰਮੀ ਮੈਨੂੰ ਵਾਰੀ ਵਾਰੀ ਬੋਲ ਰਹੇ ਸੀ ਕਿ ਮਹਿਕ ਤੂੰ ਨਾ ਕਰ, ਤੇਰੇ ਹੱਥ 'ਤੇ ਕੱਚ ਵੱਜ ਜਾਣਾ ਆ। ਅਤੇ ਦੇਖ ਸਕਦੇ ਹੋ, ਫਿਰ ਵੀ ਮੈਂ ਆਪਣਾ ਹੱਸ ਰਹੀ ਸੀ ਨਾਲ ਨਾਲ, ਬਹੁਤ ਮਸਤੀ ਕਰ ਰਹੇ ਸੀ ਅਸੀਂ। ਸੋ ਮੈਨੂੰ ਨਹੀਂ ਪਤਾ ਸੀ, ਰਿਐਲਿਟੀ ਆ ਯਾਰ ਇਹ ਗੱਲ ਦੀ, ਕਿ ਮੈਨੂੰ ਨਹੀਂ ਪਤਾ ਸੀ ਜਿਸ ਟਾਈਮ ਮੈਂ ਵੀਡੀਓ ਐਡਿਟ ਕਰੂੰਗੀ ਕਿ ਮੈਂ ਥੋੜ੍ਹੀ ਜਿਹੀ ਵੀਡੀਓ ਫਾਸਟ ਕੀਤੀ ਆ ਨਾ, ਤਾਂ ਮੈਂ ਇੱਦਾਂ ਇੰਨਾ ਅਜੀਬ ਜਿਹੇ ਨਾਲ ਹੱਸੀ ਜਾਊਂਗੀ। ਮੈਂ ਰਿਐਲਿਟੀ ਆ ਕਿ ਅਸੀਂ ਉਸ ਟਾਈਮ ਫਨੀ ਗੱਲਾਂ ਕਰ ਰਹੇ ਸੀ, ਮਜ਼ਾਕ ਕਰ ਰਹੇ ਸੀਗੇ, ਅਤੇ ਬਟ ਮੇਰਾ ਧਿਆਨ ਕੰਮ 'ਚ ਵੀ ਸੀਗਾ, ਅਤੇ ਬਸ ਕੁਛ ਗੱਲਾਂ ਹੀ ਅਸੀਂ ਇੱਦਾਂ ਦੀਆਂ ਕਰ ਰਹੇ ਸੀ ਜਿਹਦੇ ਨਾਲ ਹਾਸਾ ਆ ਰਿਹਾ ਸੀਗਾ। ਅਤੇ ਹਾਸਾ ਮਜ਼ਾਕ ਵੀ ਅਸੀਂ ਇਕੱਠੇ ਬੈਠ ਕੇ ਜਦੋਂ ਕਰੀਏ ਤਾਂ ਫਿਰ ਅਸੀਂ ਰੱਜ ਕੇ ਕਰਦੇ ਹੁੰਦੇ ਹਾਂ, ਹਾਸਾ ਰੱਜ ਕੇ ਹੱਸਦੇ ਨੇ, ਪਰ ਮੇਰਾ ਇੱਕ ਮਿੰਟ ਵੀ ਹਾਸਾ ਬੰਦ ਨਹੀਂ ਹੋਇਆ ਹੈਗਾ। ਮੈਂ ਹੁਣ ਵੀ ਵੀਡੀਓ ਐਡਿਟ ਕਰ ਰਹੀ ਹਾਂ ਨਾ, ਮੇਰਾ ਹਾਸਾ 1% ਨਹੀਂ ਬੰਦ ਹੋ ਰਿਹਾ ਖੁਦ ਨੂੰ ਦੇਖ ਦੇਖ ਕੇ। ਹਾਂਜੀ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਪਾਂ ਸਾਰੇ ਕਰੇਲਿਆਂ ਨੂੰ ਚੰਗੀ ਤਰ੍ਹਾਂ ਹੱਸਣਾ ਚਾਹੀਦਾ। ਕਰੇਲਿਆਂ ਦੀ ਗੱਲ ਮੈਂ ਬਾਅਦ 'ਚ ਕਰੂੰਗੀ। ਮੈਂ ਸਭ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਹੱਸੋ ਯਾਰ, ਇੰਜੋਏ ਕਰੋ, ਲਾਈਫ ਇੱਕ ਵਾਰੀ ਮਿਲੀ ਹੈ ਨਾ, ਇੰਜੋਏ ਕਰੋ, ਟੈਨਸ਼ਨਾਂ ਸਭ ਛੱਡੋ, ਹੱਸੋ, ਹੱਸਿਆ ਕਰੋ ਜਿੰਨਾ। ਭਾਵੇਂ ਤੁਹਾਨੂੰ ਹਾਸਾ ਨਹੀਂ ਵੀ ਆ ਰਿਹਾ ਨਾ, ਤੁਸੀਂ ਹੱਸਿਆ ਕਰੋ। ਪਰ ਰਿਐਲਿਟੀ ਹੈ, ਮੈਨੂੰ ਤਾਂ ਹਾਸਾ ਆਉਂਦਾ, ਮੈਂ ਹੱਸਦੀ ਹਾਂ। ਕੋਈ ਮੈਂ ਫੇਕ ਤਾਂ ਹਾਸਾ ਨਹੀਂ ਹੱਸਦੀ, ਮੈਂ ਆਪਣਾ ਰੀਅਲ ਹੀ ਹਾਸਾ ਹੱਸਦੀ ਹਾਂ ਅਤੇ ਮੈਂ ਹਰ ਟਾਈਮ ਹੱਸਦੀ ਰਹਿੰਦੀ ਹੁੰਦੀ ਹਾਂ, ਇਹ ਮੇਰੀ ਆਦਤ ਹੈ। ਸੋ ਹਾਂਜੀ, ਉਸ ਤੋਂ ਬਾਅਦ ਮੈਂ ਜਿੱਦਾਂ ਪਹਿਲੀ ਵਾਰੀ ਇਹ ਕਰ ਰਹੀ ਸੀ ਨਾ, ਚੀਰ ਰਹੀ ਸੀ, ਅਤੇ ਮੈਨੂੰ ਇੱਦਾਂ ਮੰਮੀ ਮੈਨੂੰ ਵਾਰੀ ਵਾਰੀ ਰੋਕ ਰਹੇ ਸੀ, ਮੈਂ ਕਿ ਨਾ ਕਰ, ਤੇਰੇ ਹੱਥ 'ਤੇ ਵੱਜ ਜਾਣਾ ਆ। ਅਤੇ ਬਸ ਇੰਨਾ ਸੀ, ਸਾਰਿਆਂ ਨੂੰ ਮੈਂ ਚੰਗੀ ਤਰ੍ਹਾਂ ਕਰੇਲਿਆਂ ਨੂੰ ਚੀਰ ਦੂੰਗੀ। ਅਤੇ ਉਸ ਤੋਂ ਬਾਅਦ ਆਪਾਂ ਦੁਪਹਿਰ ਦਾ ਟਾਈਮ ਸੀਗਾ, ਦੁਪਹਿਰ ਦਾ ਵੀ ਨਹੀਂ ਕਹਿ ਸਕਦੇ, ਸ਼ਾਮ ਦਾ ਟਾਈਮ ਸੀਗਾ। ਸੋ ਇੱਧਰ ਮੈਂ ਸਾਰੇ ਕਰੇਲੇ ਚੀਰ ਦਿੱਤੇ ਸੀਗੇ ਅਤੇ ਇੱਥੇ ਮੇਰੇ ਕਾਚੂ ਵੱਜ ਗਿਆ ਸੀਗਾ, ਪਰ ਮੇਰੇ ਬਲੱਡ ਨਹੀਂ ਆਇਆ। ਤਾਂ ਮੰਮੀ ਕੋਲੋਂ ਮੈਨੂੰ ਪਈਆਂ ਗਾਲਾਂ। ਮੰਮੀ ਬੋਲ ਰਹੇ ਸੀ ਕਿ ਮੈਂ ਤੈਨੂੰ ਬੋਲ ਰਹੀ ਸੀ ਤੇਰੇ ਵੱਜ ਜਾਣਾ ਆ, ਤੂੰ ਨਾ ਪੰਗੇ ਲੈ, ਪਰ ਫਿਰ ਵੀ ਮੈਂ ਹਟ ਨਹੀਂ ਰਹੀ ਸੀਗੀ। ਮੈਂ ਕਿਹਾ ਮੰਮੀ ਅੱਜ ਮੈਂ ਕਰਕੇ ਦਿਖਾਊਂਗੀ, ਤੁਸੀਂ ਬਸ ਸਾਈਡ 'ਤੇ ਹੋ ਜਾਓ, ਬਸ ਮੈਨੂੰ ਅੱਜ ਕਰਨ ਦਿਓ। ਅਤੇ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਮੈਨੂੰ ਵਧੀਆ ਲੱਗਦਾ ਕੰਮ ਕਰਨਾ, ਹੈ ਨਾ, ਵੀ ਮੈਂ ਆਪਣਾ ਜੇਕਰ ਵਰਕ ਕੰਮ ਵੀ ਕਰਦੀ ਹਾਂ ਨਾ, ਤਾਂ ਮੈਂ ਆਪਣਾ ਘਰ ਦਾ ਕੰਮ ਵੀ ਕਰਦੀ ਹਾਂ, ਕੋਈ ਮੈਂ ਵੀਡੀਓਜ਼ ਲਈ ਨਹੀਂ ਕਰਦੀ। ਮੈਂ ਆਪਣਾ ਪੂਰਾ ਮਤਲਬ ਕਿ ਹੁਣ ਹਰੇਕ ਕਾਫੀ, ਪੂਰੀਆਂ ਵੀ ਨਹੀਂ ਕਹਿ ਸਕਦੀ, ਅੱਧੀਆਂ ਸਬਜ਼ੀਆਂ ਮੈਨੂੰ ਬਣਾਉਣੀਆਂ ਆ ਗਈਆਂ ਨੇ, ਪਰ ਜਿਹੜੀਆਂ ਨਹੀਂ ਮੈਨੂੰ, ਜਿੱਦਾਂ ਕਿ ਕਰੇਲੇ ਮੈਂ ਖੁਦ, ਹਾਂ ਬਹੁਤ ਵਾਰੀ ਮੈਂ ਦੇਖੇ ਹੋਏ ਨੇ ਬਣਦੇ, ਪਰ ਮੈਂ ਅੱਜ ਪਹਿਲੀ ਵਾਰੀ ਖੁਦ ਟਰਾਈ ਕਰ ਰਹੀ ਸੀ। ਆਹ ਮੈਨੂੰ ਚੀਰ ਜੇ ਵਿੱਚ ਨਹੀਂ ਪਾਉਣੇ ਆਉਂਦੇ ਸੀ, ਕਿਉਂਕਿ ਇਹਨਾਂ ਵਿੱਚ ਆਪਾਂ ਕਰੇਲਿਆਂ ਵਿੱਚ ਮਸਾਲਾ ਪਾਉਣਾ ਸੀਗਾ ਅਤੇ ਉਹ ਮੰਮੀ ਨੇ ਮੈਨੂੰ ਪਾ ਦਿੱਤੇ। Then ਉਸ ਤੋਂ ਬਾਅਦ ਬੋਬੀ ਸੀ, ਬੋਬੀ ਨਾਲ ਮੈਂ ਬੋਲ ਰਹੀ ਸੀ ਅੰਦਰ। ਅਤੇ ਉਸ ਤੋਂ ਬਾਅਦ ਇੱਥੇ ਕੁਰਸੀ 'ਤੇ ਮੈਂ ਆਪਣਾ ਕਰੇਲੇ ਰੱਖ ਦਿੱਤੇ ਸੀਗੇ ਅਤੇ ਬੋਬੀ ਨਾਲ ਮੈਂ ਥੋੜ੍ਹਾ ਜਿਹਾ ਗੁੱਸੇ ਹੋ ਗਈ ਸੀ, ਫਿਰ ਅਸੀਂ ਹੱਸਣ ਲੱਗ ਪਏ। ਅਤੇ ਉਸ ਤੋਂ ਬਾਅਦ ਹਾਂਜੀ, ਧੁੱਪੇ ਮੈਂ ਕਰੇਲੇ ਰੱਖ ਦਿੱਤੇ ਸੀ। ਸੋ ਥੋੜ੍ਹੇ ਟਾਈਮ ਬਾਅਦ, ਥੋੜ੍ਹਾ ਟਾਈਮ ਬਾਅਦ ਵੀ ਨਹੀਂ ਕਹਿ ਸਕਦੀ, ਸੋ ਇੱਧਰ ਮੇਰੀ ਕਲਾਸ ਲੱਗੀ ਹੋਈ ਸੀ ਅੰਦਰ, ਮੈਂ ਆਪਣੀ ਔਨਲਾਈਨ ਕਲਾਸ ਅਟੈਂਡ ਕਰ ਰਹੀ ਸੀਗੀ। ਸੋ ਵਰਕ ਸੀ ਜੋ ਕਿ ਮੈਂ ਸ਼ੇਅਰ ਕਰ ਰਹੀ ਸੀ ਆਪਣਾ। ਅਤੇ ਬਹੁਤ ਜਾਣੇ ਮੈਨੂੰ ਮੈਸੇਜ ਕਰਦੇ ਆ ਕੁਐਸਚਨਸ ਵਿੱਚ, ਦੀਦੀ ਆਪਣਾ ਕੰਮ ਸ਼ੇਅਰ ਕਰਿਆ ਕਰੋ, ਚਾਹੇ ਅਸੀਂ ਤੁਹਾਡੇ ਤੋਂ ਕੋਰਸ ਸਿੱਖਣਾ, ਸਾਨੂੰ ਕਦੋਂ ਸਿਖਾਓਗੇ? ਸੋ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਮੈਂ ਖੁਦ ਦੀ ਓਪਨਿੰਗ ਕਰਨੀ ਹੈ ਆਪਣੇ ਸਲੂਨ ਦੀ। ਸੋ ਉਸ ਟਾਈਮ ਆਪਾਂ ਜ਼ਰੂਰ ਐਡਮਿਸ਼ਨ ਵਗੈਰਾ ਕਰਾਂਗੇ, ਬਟ ਹਾਲੇ ਟਾਈਮ ਲੱਗੇਗਾ, 2 ਮੰਥ ਜਸਟ ਵੇਟ ਕਰੋ ਹੋਰ, ਅਤੇ ਸਭ ਕੁਛ ਹੋਏਗਾ ਵਾਹਿਗੁਰੂ ਦੀ ਕਿਰਪਾ ਨਾਲ। ਜ਼ਰੂਰ ਆਪਾਂ ਐਡਮਿਸ਼ਨਸ ਵੀ ਕਰਾਂਗੇ, ਸਭ ਕੁਛ ਕਰਾਂਗੇ, ਕੰਮ ਵੀ ਮੈਂ ਤੁਹਾਨੂੰ ਸਿਖਾਊਂਗੀ। Then ਉਸ ਤੋਂ ਬਾਅਦ ਇੱਧਰ ਕੜਾਹੀ ਰੱਖ ਦਿੱਤੀ ਸੀਗੀ। ਅਤੇ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਦੁਪਹਿਰ ਟਾਈਮ ਮੈਂ ਕਰੇਲਿਆਂ ਨੂੰ ਚੀਰ ਕੇ ਜੋ ਵੀ ਸੀ ਹੈ ਨਾ, ਆਪਣਾ ਬਾਹਰ ਰੱਖਿਆ ਸੀ ਧੁੱਪੇ। ਸੋ ਹੁਣ ਸ਼ਾਮ ਦਾ ਟਾਈਮ ਸੀਗਾ, ਤਕਰੀਬਨ 5:30 ਕੁ ਵਜੇ ਦਾ ਟਾਈਮ ਸੀ। ਇੱਧਰ ਮੈਂ ਕੜਾਹੀ ਦੇ ਵਿੱਚ ਤੇਲ ਪਾ ਚੁੱਕੀ ਸੀਗੀ। ਤੇਲ ਆਪਾਂ ਜ਼ਿਆਦਾ ਵੀ ਨਹੀਂ ਪਾਉਣਾ ਸੀਗਾ। ਸੋ ਉਸ ਤੋਂ ਬਾਅਦ ਜਿੰਨੇ ਆਪਣਾ ਕਰੇਲੇ ਸੀ, ਉਹਨਾਂ ਦੇ ਵਿੱਚ ਜਿਹੜੇ ਚੀਰ ਪਾਏ ਹੋਏ ਸੀ ਨਾ, ਉਹਨਾਂ ਦੇ ਵਿੱਚੋਂ ਆਪਾਂ ਸਾਰਾ ਮਸਾਲਾ ਪਾਉਣਾ ਆ।
ਸੋ ਜ਼ਿਆਦਾ ਤੇਜ਼ ਵੀ ਨਹੀਂ ਮਸਾਲਾ, ਪਰ ਫਿਰ ਵੀ ਮੈਨੂੰ ਲੱਗਾ, ਪਰ ਫਿਰ ਵੀ ਨੋਰਮਲੀ ਆਪਾਂ ਮਸਾਲਾ ਪਾਵਾਂਗੇ ਸਾਰੇ ਕਰੇਲਿਆਂ ਦੇ ਵਿੱਚ, ਗੰਢੇ ਵੀ ਸੀਗੇ। ਸੋ ਪਿਛਲੀ ਵਾਰੀ ਵੀ ਅਸੀਂ ਇੱਦਾਂ ਹੀ ਸੇਮ ਸਬਜ਼ੀ ਬਣਾਈ ਸੀ, ਸੋਰੀ ਮੈਂ ਉਹ ਸ਼ੇਅਰ ਨਹੀਂ ਕਰ ਪਾਈ। ਉਹਦੇ ਵਿੱਚ ਨਾ ਆਲੂ ਵੀ ਸੀਗੇ, ਸ਼ਿਮਲਾ ਮਿਰਚ ਵੀ ਸੀ, ਮਤਲਬ ਕਾਫੀ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਜੋ ਆਪਾਂ ਵਿੱਚ ਤਲ ਸਕਦੇ ਹਾਂ, ਠੀਕ ਆ। ਅਤੇ ਮੈਂ ਆਪਣਾ ਦੇਖ ਸਕਦੇ ਹਾਂ ਤੁਸੀਂ ਸਾਰੇ ਕਰੇਲਿਆਂ ਦੇ ਵਿੱਚ ਮਸਾਲਾ ਪਾ ਦੂੰਗੀ। ਅਤੇ ਇੱਧਰ ਆਪਣਾ ਤੇਲ ਵੀ ਸਾਈਡ 'ਤੇ ਗਰਮ ਹੋ ਰਿਹਾ ਸੀ, ਮੈਂ ਵੇਟ ਕਰ ਰਹੀ ਸੀ, ਮੰਮੀ ਬੋਲ ਰਹੇ ਸੀ ਇੱਥੇ ਫਿਰ ਮੇਰੇ ਵੱਜ ਜਾਣਾ ਸੀਗਾ ਅੱਜ। ਸੋ then ਦੇਖ ਸਕਦੇ ਹੋ। ਸੋ ਇੱਕ ਬਹੁਤ ਪ੍ਰੋਬਲਮ ਹੁੰਦੀ ਹੈ ਜਦੋਂ ਕੋਈ ਸਾਗ ਵਗੈਰਾ ਦੀ ਹੈਲਪ ਕਰਾਂ, ਕੋਈ ਅੱਧੀਆਂ ਸਬਜ਼ੀਆਂ ਜੋ ਮੈਨੂੰ ਰਿਐਕਸ਼ਨ ਕਰ ਜਾਂਦੀਆਂ, ਮੇਰੇ ਨਾ ਖਾਰਿਸ਼ ਹੋਣ ਲੱਗ ਜਾਂਦੀ ਆ। ਜਿੱਦਾਂ ਕਿ ਮਸਾਲਾ ਵੀ ਮੇਰੇ ਹੱਥ 'ਤੇ ਲੱਗ ਜੇ ਤਾਂ ਮੇਰੇ ਸਾਰੀ ਦਿਹਾੜੀ ਜਲਨ ਹੁੰਦੀ ਰਹਿੰਦੀ ਹੈ, ਮੈਨੂੰ ਪ੍ਰੋਬਲਮ ਹੈ। ਤਾਂ ਇੱਕ ਨਾ ਸਬਜ਼ੀ ਹੈ, ਉਹ ਕਿਹੜੀ ਹੈ ਪਤਾ ਨਹੀਂ, ਸੋਰੀ ਮੈਨੂੰ ਯਾਦ ਕਰ ਲੈਣ ਦਿਓ, ਅਰਬੀ ਦੀ ਸਬਜ਼ੀ ਹੈ, ਉਹਦੇ ਤੋਂ ਮੈਨੂੰ ਬਹੁਤ ਜ਼ਿਆਦਾ ਐਲਰਜੀ ਹੈ। ਖਾਣ 'ਚ ਬਹੁਤ ਟੇਸਟੀ ਹੈ, ਖਾਂਦੀ ਮੈਂ ਬਹੁਤ ਹਾਂ, ਪਰ ਉਹ ਚੀਰਨ ਲੱਗਿਆ ਨਾ ਇੱਕ ਦੋ ਵਾਰੀ ਮੈਂ ਮੰਮੀ ਦੀ ਹੈਲਪ ਕਰਨ ਲੱਗੀ, ਮੈਂ ਉਦੋਂ ਵੀ ਪਹਿਲੀ ਵਾਰੀ ਚੀਰਨ ਲੱਗੀ ਸੀਗੀ ਅਤੇ ਉਦੋਂ ਕੀ ਹੋਇਆ ਨਾ, ਉਹਦੇ ਨਾਲ ਮੇਰੇ ਖਾਰਸ਼, ਕਈ ਸਬਜ਼ੀਆਂ ਇੱਦਾਂ ਦੀਆਂ ਹੁੰਦੀਆਂ ਜੋ ਮਤਲਬ ਨਹੀਂ ਮੇਰੇ ਤੋਂ ਚੀਰੀਆਂ ਜਾਂਦੀਆਂ। ਕੁਛ ਸਬਜ਼ੀਆਂ ਹੁੰਦੀਆਂ ਹੀ ਬਹੁਤ ਵਧੀਆ ਜੋ ਮੈਂ ਆਰਾਮ ਨਾਲ ਚੀਰ ਸਕਦੀ ਹਾਂ। ਸੋ ਇਸ ਤੋਂ ਬਾਅਦ ਗੰਢਿਆਂ ਦੇ ਵਿੱਚ ਵੀ ਮੈਂ ਸਾਰਾ ਮਸਾਲਾ ਆਪਣਾ ਇੱਧਰ ਹੋ ਗਿਆ, ਸਾਰੇ ਮਸਾਲਾ ਆਪਾਂ ਪਾ ਚੁੱਕੇ ਸੀ, ਰੈਡੀ ਕਰ ਚੁੱਕੇ ਸੀ। ਉੱਧਰਲੀ ਸਾਈਡ ਆਪਣਾ ਤੇਲ ਵੀ ਗਰਮ ਹੋ ਗਿਆ ਸੀਗਾ। ਹੁਣ ਆਪਣਾ ਤੇਲ, ਮੰਮੀ ਕਹਿ ਰਹੇ ਸੀ ਕਿ ਹਾਲੇ ਤੇਲ ਗਰਮ ਨਹੀਂ ਹੋਇਆ। ਮੈਂ ਕਿਹਾ ਮੰਮੀ ਇੱਕ ਇੱਕ ਚੀਜ਼ ਆਪਾਂ ਵਿੱਚ ਐਡ ਕਰਕੇ ਦੇਖਦੇ ਹਾਂ, ਗੰਢਾ ਸੱਟ ਕੇ ਦੇਖਦੀ ਹਾਂ ਮੈਂ ਹੁੰਦਾ ਕਿ ਨਹੀਂ। ਸੋ ਤੇਲ ਗਰਮ ਹੋ ਚੁੱਕਿਆ ਸੀ। ਉਸ ਤੋਂ ਬਾਅਦ ਸਾਰੇ ਕਰੇਲੇ ਆਪਾਂ ਗਰਮ ਗਰਮ ਤੇਲ ਦੇ ਵਿੱਚ ਸਾਰੇ ਕਰੇਲੇ ਮੈਂ ਪਾ ਦੂੰਗੀ ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ। ਸੋ ਬਸ ਇਹਨਾਂ ਨੂੰ ਇੱਦਾਂ ਹੀ ਆਪਾਂ ਛੱਡ ਦੇਵਾਂਗੇ ਅਤੇ ਕੁਛ ਟਾਈਮ ਬਾਅਦ ਜਦੋਂ ਬਰਾਊਨ ਹੋ ਗਏ ਤਾਂ ਆਪਣੇ ਕਰੇਲੇ ਬਣ ਕੇ ਰੈਡੀ ਹੋ ਜਾਣਗੇ। ਹਾਂਜੀ, ਜਿਹੜੇ ਨਵੇਂ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸੋ ਹਾਂਜੀ, ਕਰੇਲੇ ਆਪਣਾ ਗਰਮ ਤੇਲ ਦੇ ਵਿੱਚ ਪਾਉਣ ਤੋਂ ਬਾਅਦ ਇੱਧਰਲੀ ਸਾਈਡ ਮੈਂ ਆਪਣਾ ਨਾ ਆਟਾ, ਐਕਚੁਅਲੀ ਆਪਾਂ ਆਟਾ ਪੀਣ ਦਿੱਤਾ ਹੋਇਆ ਹੈਗਾ, ਚੱਕੀ 'ਤੇ ਬਣਨ ਲਈ ਦਿੱਤਾ ਹੋਇਆ ਆ। ਸੋ ਜਿੰਨਾ ਕੁ ਵੀ ਪੋਲੀਥੀਨ ਵਿੱਚ ਸੀ ਉੱਥੇ ਜਦੋਂ ਇਹ ਬੋਬੀ <coughs> ਸੋਰੀ <coughs> ਜਦੋਂ ਪੀਣ ਸੱਟਣ ਗਏ, ਪੀਣ ਹੀ ਕਹਿੰਦੇ ਆ ਨਾ, ਸੋ ਜਦੋਂ ਆਟਾ ਪੀਣ ਹੀ ਕਹਿੰਦੇ ਆ, ਸੋ ਜਦੋਂ ਉਹ ਸੱਟਣ ਗਏ, ਕਿਉਂਕਿ ਮੈਂ ਨਾ ਪਹਿਲਾਂ ਕਦੇ ਘਰ ਦੇ ਕੰਮਾਂ 'ਚ ਧਿਆਨ ਨਹੀਂ ਦਿੱਤਾ ਸੀ, ਹੁਣ ਹੌਲੀ ਹੌਲੀ ਕਰਕੇ ਆਪੇ ਸਭ ਕੁਛ ਪਤਾ ਲੱਗਦਾ ਹੈ ਨਾ। ਤਾਂ ਪੀਣ ਜਦੋਂ ਸੱਟਣ ਗਏ ਸੀ, ਉਸ ਤੋਂ ਬਾਅਦ ਉਹਨਾਂ ਨੇ ਥੋੜ੍ਹਾ ਜਿਹਾ ਪੋਲੀਥੀਨ ਵਿੱਚ ਲੈ ਆਂਦਾ ਸੀ ਰੋਟੀ ਬਣਾਉਣ ਨੂੰ ਆਟਾ, ਅਤੇ ਇਸ ਕਰਕੇ ਆਟਾ ਵੀ ਆਪਣਾ ਕੱਲ੍ਹ ਨੂੰ ਆ ਜਾਏਗਾ। ਇੱਧਰਲੀ ਸਾਈਡ ਜਿੰਨਾ ਕੁ ਵੀ ਆਟਾ ਸੀ ਮੈਂ ਸਾਰਾ ਆਟਾ ਛਾਣ ਕੇ ਦੇ ਦਿੱਤਾ ਸੀ ਮੰਮਾ ਨੂੰ, ਅਤੇ ਉੱਧਰਲੀ ਸਾਈਡ ਆਪਣੀ ਸਬਜ਼ੀ ਬਣ ਰਹੀ ਸੀ। ਹਾਂਜੀ ਐਵਰੀਵਨ, ਜੇਕਰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਅਤੇ ਜਿਹੜੇ ਨਵੇਂ ਆ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਹਰ ਇੱਕ ਮੇਰਾ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਅਤੇ ਆਪਾਂ ਮਿਲਦੇ ਹਾਂ ਨੈਕਸਟ ਸੋਹਣੇ ਜਿਹੇ ਵਲੌਗ ਦੇ ਵਿੱਚ। ਸੋ ਇੱਧਰਲੀ ਸਾਈਡ ਮੰਮੀ ਕਹਿ ਰਹੇ ਸੀ ਕਿ ਸਾਈਡ ਬਦਲਦੇ ਕਰੇਲਿਆਂ ਦੀ ਬਣ ਕੇ ਰੈਡੀ ਹੋ ਜਾਣਗੇ।
ਸੋ ਦੇਖ ਸਕਦੇ ਹੋ ਤੁਸੀਂ। ਸੋ ਹਾਂਜੀ, ਮਿਲਦੇ ਹਾਂ ਨੈਕਸਟ ਵਲੌਗ 'ਚ।